ਹੁਣ ਆ ਜਿਹੜਾ ਡਰੱਗਸ ਦਾ ਮਾਮਲਾ ਹੈ, ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ। ਮੈਂ ਹੋਮ ਮਿਨਿਸਟਰ ਹਾਂ, ਅਸੀਂ ਡਰੱਗ ਨੂੰ ਮਾਫੀਆ ਫੜੇ, ਭੋਲਾ ਫੜਿਆ, ਹੁਣ ਅਸੀਂ ਫੜਿਆ ਤੇ ਹੋਇਆ ਕੀ, ਜਦੋਂ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ, ਇਹਨਾਂ ਨੇ ਕਿਹਾ ਆਪਾਂ ਨਾ ਹੀ ਸਰਕਾਰ ਦੇ ਪਾ ਦਿਓ, ਫੜਨ ਵਾਲੇ ਅਸੀਂ। ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਿਆ ਜਾਂਦਾ ਹੈ ਤੇ ਉਹ ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ, ਕੀ ਤੁਸੀਂ ਮੰਨੋਗੇ? ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੂੰ ਚੱਕ ਲਏ ਤੇ ਬਾਰ-ਬਾਰ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈਣ ਲੱਗੇ, ਨਹੀਂ ਜੀ ਉਹਨੇ ਕਿਹਾ ਸੀ, ਉਹਨੇ ਕਿਹਾ ਸੀ, ਕਿਉਂਕਿ ਉਹਨਾਂ ਦਾ ਏਮ ਸੀ ਕਿ ਆ ਸਰਕਾਰ ਦਸ ਸਾਲ ਚੱਲ ਰਹੀ, ਕਿੰਨੇ ਡਿਵੈਲਪਮੈਂਟ ਕੀਤੀ, ਕਿੰਨੀ ਪੰਜਾਬ ਦੀ ਤਰੱਕੀ ਹੋਈ, ਇਹਨਾਂ ਨੇ ਵਾਪਸ ਹੋਣਾ, ਇੱਕੋ ਤਰੀਕਾ ਹੈ, ਫਿਰ ਤੋਂ ਝੂਠ ਦਾ ਸਹਾਰਾ ਲਈਏ। ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ ਪੈਂਤੀ ਸੌ ਕਰੋੜ ਕਹਿ ਕੇ, ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲੱਗ ਪਏ। ਪਰ ਕੋਈ ਸਬੂਤ ਹੈ ਨਹੀਂ। ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇੰਨਾ ਕੀਤਾ, ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ। ਪੰਜ ਸਾਲ ਤੱਕ ਕੋਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ। ਜਦੋਂ ਇਲੈਕਸ਼ਨ ਆਇਆ, ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ, ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀਹ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ, ਜਿਹੜੇ ਤੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ, ਉਹੀ ਚੱਤੋਪਾਧਿਆ ਵਾਪਸ ਆ ਗਿਆ। ਇਹਨਾਂ ਦਾ ਜਿਹੜਾ ਰੱਖਿਆ, ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ। ਕੇਸ ਰਜਿਸਟਰ ਕਰਤਾ ਜੀ, ਚਲੋ ਹੋ ਗਿਆ ਕੇਸ, ਵਿਕਰਮ ਨੂੰ ਅੰਦਰ ਕਰਤਾ। ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਹੈਰਾਨ ਰਹਿ ਜਾਓਗੇ, ਦੋ ਹਜ਼ਾਰ ਇੱਕੀ ਨੂੰ ਕੇਸ ਰਜਿਸਟਰ ਹੋਇਆ, ਅੱਜ ਦੋ ਹਜ਼ਾਰ ਪੱਚੀ ਹੈ, ਚਾਰ ਸਾਲ ਹੋ ਗਏ, ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ, ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ।
ਚਾਰ ਸਾਲ ਹੋ ਗਏ, ਤੁਹਾਨੂੰ ਇੱਕ ਚੀਜ਼ ਨਹੀਂ, ਇੱਕ ਕੋਈ ਚੀਜ਼ ਲੱਭੀ? ਇੱਕ ਬੂੰਦ ਡਰੱਗ ਨਹੀਂ ਮਿਲੀ ਬਿਕਰਮ ਤੋਂ? ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ? ਜੇ ਸਬੂਤ ਮਿਲਦਾ ਤੇ ਚਲਾਨ ਪੇਸ਼ ਕਰਦੇ, ਨਹੀਂ ਗਿਆ। ਉਹਦੇ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ। ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਦੱਸਿਆ ਕੀ ਲਿਖਿਆ? ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ there is no evidence with Punjab government ਕਿ ਬਿਕਰਮ ਸਿੰਘ ਮਜੀਠੀਆ ਕਿਸੇ ਡਰੱਗ ਵਿੱਚ ਇਨਵੋਲਵਡ ਹੈ, ਨੋ ਐਵੀਡੈਂਸ। ਸੈਕੰਡ ਪੁਆਇੰਟ ਲਿਖਿਆ, there is no evidence of any financial trail involved with in Bikram Singh Majithia's case. No government has not been able to find anything. As ਆ ਕਹਿ ਕੇ, ਆ ਆਰਡਰ ਕਰਕੇ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਤੁਸੀਂ ਧੱਕਾ ਕੀਤਾ। ਇਹਨਾਂ ਨੇ ਦੇਖੋ, ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਪੰਜ ਐਸਆਈਟੀਆਂ ਬਣਾਈਆਂ। ਪਹਿਲੇ ਐਸਆਈਟੀ ਬਣਾਉਂਦੇ, ਉਹਨੂੰ ਕਹਿੰਦੇ ਲੱਭੋ, ਕਹਿੰਦੇ ਹੈ ਹੀ ਨਹੀਂ, ਚਲੋ ਬਦਲ ਦਿਓ, ਦੂਜਾ ਬੰਦਾ ਲਿਆਓ। ਦੂਜੇ ਬੰਦੇ ਲਿਆਉਂਦੇ, ਉਹ ਕਹਿੰਦੇ ਕੁਛ ਨਹੀਂ ਹੈ, ਫਿਰ ਤੀਜਾ ਬੰਦਾ ਲਿਆਓ। ਯਾਰ, ਕਿਸੇ ਇਨਵੈਸਟੀਗੇਸ਼ਨ, ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆਹ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ, ਉਹਨੂੰ ਬਦਲ ਕੇ ਦੂਜਾ ਲਿਆਓ। ਚਲੋ ਦੂਜਾ ਲਿਆਤਾ, ਪੰਜ ਐਸਆਈਟੀਆਂ ਹੋ ਗਈਆਂ, ਪੰਜ, ਹਲੇ ਤੱਕ ਇੱਕ ਨੇ ਨਹੀਂ ਕੀਤਾ। ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ, ਈਡੀ ਨੂੰ। ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਦੇਖੋ, ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ, ਉਹਨੇ ਕਲੀਨ ਚਿੱਟ ਦਿੱਤੀ ਹੈ। ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ, ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ, ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਰੱਗ ਕੇਸ ਦੇ ਸਕੇ। ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ, ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕਿ ਜੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਆ ਕੇਸ ਚੱਲਿਆ। ਸੁਪਰੀਮ ਕੋਰਟ 'ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ, ਆ ਜੀ ਪੇਸ਼ ਕੀਤੀ ਆ, ਐਫੀਡੇਵਿਟ ਦਿੱਤਾ ਕਿ ਸਾਨੂੰ ਪੰਜ ਸੌ ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ, ਸਾਨੂੰ ਇਹਦੇ ਤੇ ਇੰਨੀ ਸਾਨੂੰ ਇੱਕ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ, ਅਸੀਂ ਬੇਲ ਕੈਂਸਲ ਕਰੋ। ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਿਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ, ਪੰਜਾਬ ਸਰਕਾਰ ਨੂੰ, ਕਿ ਚਾਰ ਸਾਲ ਹੋ ਗਏ ਐ, ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ, ਤੇ ਤੁਸੀਂ ਕਹਿੰਦੇ ਹੋ ਕਿ ਹਾਲੇ ਤੁਹਾਨੂੰ ਲੱਭਿਆ ਨਹੀਂ, ਤੇ ਤੁਸੀਂ ਬੇਲ ਕਿਉਂ ਕੈਂਸਲ ਕਰਦੇ ਹੋ? ਕਿਆ ਕਰਨ ਵਾਸਤੇ ਕਹਿ ਰਹੇ ਹੋ ਕਿ ਇਕੱਲਾ ਹੈਰੈਸਮੈਂਟ ਕਰਨਾ ਹੈ, ਆਪਣੀ will and fancy ਕਰਕੇ ਇਹਨੂੰ ਅੰਦਰ ਕਰਾਉਣਾ, ਇਸ ਕਰਕੇ ਤੁਸੀਂ ਕਰ ਰਹੇ ਹੋ? ਇਹਨਾਂ ਨੇ ਕਿਹਾ ਜੀ ਨਹੀਂ, ਸਾਨੂੰ ਆਹ ਟ੍ਰੇਲ ਮਿਲੀ ਹੈ ਜੀ, ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ, ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲੇ ਨਹੀਂ ਇਹਦੇ ਖਿਲਾਫ, ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ, ਇਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ। ਹੁਣ ਦੇਖੋ, ਜਦੋਂ ਉਹਨਾਂ ਨੇ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਦਾ ਤਾਂ ਹੁਣ ਡਰੱਗ ਕੇਸ ਤਾਂ ਕਲੀਅਰਟੀ ਹੋ ਗਈ, ਜਦੋਂ ਸੁਪਰੀਮ ਕੋਰਟ ਨੇ ਕਹਿਤਾ, ਹਾਈ ਕੋਰਟ ਨੇ ਕਹਿਤਾ, ਅਸੀਂ ਤਾਂ ਬਿਕਰਮ ਨੂੰ ਅੰਦਰ ਕਰਨਾ ਹੈ, ਕਿਉਂਕਿ ਬਿਕਰਮ ਆਪਣੇ ਜਿਹੜਾ ਭਗਵੰਤ ਮਾਨ ਚੀਫ ਮਿਨਿਸਟਰ ਹੈ, ਇਹਦੇ ਖਿਲਾਫ ਰੋਜ਼ ਬਿਆਨ ਦਿੰਦਾ, ਇਹਨਾਂ ਦੀ ਕਰਤੂਤਾਂ ਬਾਰੇ ਕਰ ਦੱਸਦਾ, ਇਹਨਾਂ ਦੇ ਘਪਲਿਆਂ ਬਾਰੇ ਦੱਸਦਾ, ਇਹਨਾਂ ਦੀ ਕਿਵੇਂ ਪਰਿਵਾਰ ਲੁੱਟੀ ਜਾਂਦਾ ਦੱਸਦਾ, ਕਿਵੇਂ ਕੇਜਰੀਵਾਲ ਲੁੱਟੀ ਜਾਂਦਾ, ਉਹਦੇ ਬਾਅਦ ਹਰ ਰੋਜ਼ ਇਹਦੇ ਇਹਨਾਂ ਖਿਲਾਫ ਖੜਾ, ਇਹਨੂੰ ਤਾਂ ਅਸੀਂ ਅੰਦਰ ਕਰਨਾ ਹੀ ਕਰਨਾ ਹੈ। ਦੇਖੋ ਕਿੰਨੀ ਡੈਸਪਰੇਸ਼ਨ ਇੱਕ ਬੰਦੇ ਦੇ ਖਿਲਾਫ। ਕੇਜਰੀਵਾਲ ਹੈ ਜਿਹਨੇ ਮਾਫੀ ਮੰਗੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਡਰੱਗ ਬਾਰੇ। ਆਈ ਨਹੀਂ ਕਿਹਾ ਸੀ ਨਾ ਕੇਜਰੀਵਾਲ ਨੇ ਬਿਕਰਮ ਸਿੰਘ ਖਿਲਾਫ, ਤੇ ਬਿਕਰਮ ਨੇ ਡਿਫੇਮੇਸ਼ਨ ਕੇਸ ਕੀਤਾ ਸੀ, ਤੇ ਕੇਸ ਜਦੋਂ ਕੀਤਾ ਕੇਜਰੀਵਾਲ ਨੂੰ ਪਤਾ ਕਿ ਮੇਰੇ ਕੋਲ ਸਬੂਤ ਹੈ ਨਹੀਂ, ਤੇ ਮਾਫੀ ਮੰਗੀ। ਸੰਜੇ ਸਿੰਘ ਹੁਣ ਜੇਲ੍ਹ ਜਾ ਰਿਹਾ ਹੈ ਕਿਉਂਕਿ ਉਹਨੇ ਵੀ ਆਹੀ ਕੀਤਾ ਸੀ। ਹੁਣ ਡਰੇ ਬੈਠੇ, ਹੁਣ ਉਹਨਾਂ ਕੋਲੇ ਕੋਈ ਪ੍ਰੂਫ ਨਹੀਂ। ਹੁਣ ਐਸਆਈਟੀ ਨੂੰ ਕਹਿੰਦੇ ਆ ਕਿ ਲੱਭੋ, ਕੁਛ ਨਾ ਕਰੋ। ਹੁਣ ਹਾਲਾਤ ਇੱਥੋਂ ਤੱਕ ਆ ਗਈ ਕਿ ਹੁਣ ਤੁਸੀਂ ਦੇਖ ਲਓ, ਆ ਹੁਣੀ ਅਪ੍ਰੈਲ ਦੇ ਮਹੀਨੇ ਸੁਪਰੀਮ ਕੋਰਟ ਦਾ ਆਰਡਰ ਆਇਆ, ਤੇ ਹੁਣੀ ਆਪਣੇ ਚੌਵੀ ਜੂਨ ਨੂੰ ਚੌਵੀ ਜੂਨ ਨੂੰ ਰਾਤ ਨੂੰ ਆ ਚੀਫ ਮਿਨਿਸਟਰ ਨੂੰ ਬੜੀ ਫਰਸਟ੍ਰੇਸ਼ਨ ਆਈ। ਤੁਸੀਂ ਦੇਖ ਲਓ ਹਾਲਾਤ ਸਰਕਾਰ ਦੇ ਕੀ ਵੀ ਹੈ। ਚੀਫ ਮਿਨਿਸਟਰ ਨੂੰ ਫਰਸਟ੍ਰੇਸ਼ਨ ਇੰਨੀ ਹੋ ਗਈ ਕਿ ਮੇਰੇ ਬੈਕ ਕੁਝ ਕਰ ਨਹੀਂ ਸਕਦਾ ਬਿਕਰਮ ਦੇ ਖਿਲਾਫ, ਕਿਉਂਕਿ ਕੋਈ ਸਬੂਤ ਨਹੀਂ, ਰੋਜ਼ ਮੇਰੇ ਖਿਲਾਫ ਬੋਲਦਾ, ਸਾਡੇ ਮੇਰੀ ਸਾਰੀ ਸਰਕਾਰ ਦੇ ਖਿਲਾਫ ਬੋਲਦਾ, ਇਹਨੂੰ ਅੰਦਰ ਕਰਨਾ ਹੀ ਕਰਨਾ ਹੈ। ਇਹਨੇ ਡੀਜੀਪੀ ਨੂੰ, ਤੁਹਾਨੂੰ ਪਤਾ ਰਾਤ ਨੂੰ ਮੁੱਖ ਮੰਤਰੀ ਸ਼ਰਾਬ ਪੀ ਲੈਂਦਾ ਬਹੁਤ ਜ਼ਿਆਦਾ, ਇਹਨੂੰ ਹੋਸ਼ ਨਹੀਂ ਰਹਿੰਦਾ, ਫਿਰ ਉਹ ਸੋਚਦਾ ਕਿ ਮੈਂ ਰਾਜਾ ਹਾਂ। ਇਹਨੇ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ ਚੌਵੀ ਅਪ੍ਰੈਲ ਨੂੰ, ਕੀ ਕਿਹਾ?
ਚੌਵੀ ਜੂਨ ਨੂੰ।
ਚੌਵੀ ਜੂਨ ਨੂੰ, ਹੁਣੀ ਚੌਵੀ ਜੂਨ, ਐਸ ਚੌਵੀ ਜੂਨ ਨੂੰ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ, ਮੈਂ ਜੇ ਸਵੇਰ ਤੱਕ ਬਿਕਰਮ ਸਿੰਘ ਮਜੀਠੀਆ ਨਾ ਫੜਿਆ ਤੇ ਅਸੀਂ ਮੈਂ ਤੈਨੂੰ ਬਾਹਰ ਕੱਢੂੰਗਾ।
ਤੁਸੀਂ ਦੇਖ ਲਓ, ਰਾਤ ਨੂੰ ਸਾਢੇ ਦਸ ਵਜੇ, ਦਸ ਚਾਲੀ ਤੇ ਮੈਨੂੰ ਲੱਗਦਾ, ਦਸ ਚਾਲੀ ਤੇ ਰਾਤ ਨੂੰ ਡੀਜੀਪੀ ਲਿਖਦਾ ਵਿਜੀਲੈਂਸ ਨੂੰ, ਕਹਿੰਦੇ ਜੀ ਇਹਦੇ ਤੇ ਪਰਚਾ ਦਿੱਤਾ ਜਾਏ। ਦੇਖੋ, ਡੀਜੀਪੀ ਦਸ ਚਾਲੀ ਸ਼ਾਮ ਨੂੰ, ਤੇ ਉਹੀ ਚੀਜ਼ ਜਿਹੜੇ ਸੁਪਰੀਮ ਕੋਰਟ ਦਿੱਤਾ ਸੀ, ਹਾਈ ਤੁਸੀਂ ਪਰਚਾ ਦੇਖ ਲਓ, ਉਹੀ ਚੀਜ਼ ਜੋ ਸੁਪਰੀਮ ਕੋਰਟ 'ਚ ਇਹਨਾਂ ਨੇ ਕਿਹਾ ਸੀ ਕਿ ਇਹ ਝੂਠਾ ਟ੍ਰੇਲ ਬਣਾਈ ਸੀ, ਉਹੀ ਚੀਜ਼, ਉਹੀ ਕਾਗਜ਼ ਐਫੀਡੇਵਿਟ ਕੱਢ ਕੇ ਉਹੀ ਉਹ ਜਿਹੜਾ ਐਫੀਡੇਵਿਟ ਸੀ ਸਰਕਾਰ ਦਾ, ਉਹਨੂੰ ਐਫ ਆਈ ਆਰ ਦਾ ਰੂਪ ਦੇਤਾ। ਦੇਖੋ, ਆਹ ਤਾਂ ਸਭ ਤੋਂ ਪਹਿਲੇ ਕੰਟੈਂਪਟ ਆਫ ਸੁਪਰੀਮ ਕੋਰਟ ਵੀ ਬਣਦੀ ਹੈ। ਦਸ ਚਾਲੀ ਤੇ ਡੀਜੀਪੀ ਨੇ ਚਿੱਠੀ ਲਿਖੀ, ਸਵੇਰੇ ਚਾਰ ਵਜੇ, ਸਵੇਰੇ ਸਾਢੇ ਚਾਰ ਵਜੇ ਪਰਚਾ ਹੁੰਦਾ ਹੈ। ਯਾਰ, ਮੈਂ ਹੈਰਾਨ ਹੈ, ਜੇ ਇੰਨੀ ਐਫੀਸ਼ੀਐਂਟ ਹੋ ਗਈ ਪੰਜਾਬ ਪੁਲਿਸ ਕੀ ਚਾਰ ਘੰਟਿਆਂ 'ਚ ਇਹਨਾਂ ਨੇ ਸਾਰੀ ਐਗਜ਼ਾਮਿਨ ਵੀ ਕਰ ਲਈ ਐਫ ਆਈ ਆਰ, ਸਾਰਾ ਕੁਝ ਹੀ ਲੱਭ ਲਿਆ ਚਾਰ ਘੰਟਿਆਂ ਦੇ ਅੰਦਰ। ਤੇ ਇੰਸਟਰਕਸ਼ਨ ਸੀ ਚੀਫ ਮਿਨਿਸਟਰ ਕੀ ਸਵੇਰੇ ਅੱਠ ਵਜੇ ਤੱਕ ਮੈਨੂੰ ਬਿਕਰਮ ਅੰਦਰ ਚਾਹੀਦਾ ਹੈ, ਤੇ ਚਾਰ ਵਜੇ ਦੇ ਬਾਅਦ ਅੱਠ ਵਜੇ ਉਹਦੇ ਘਰੇ ਬੈਠੇ ਤੇ ਉਹਨੂੰ ਫੜ ਕੇ ਲੈ ਗਏ। ਦੇਖੋ, ਆ ਇੱਥੇ ਕਾਨੂੰਨ ਹੈ ਤੇ ਕੀ ਐਲੀਗੇਸ਼ਨ? ਝੂਠ ਤੇ ਝੂਠ। ਹੁਣ ਇਸ ਗੱਲ ਵਿੱਚ ਕੀ ਹੋਇਆ, ਮੈਂ ਤੁਹਾਨੂੰ ਹੁਣ ਦੱਸਦਾ। ਜਿਹੜੀ ਪਹਿਲੀ ਐਫ ਆਈ ਆਰ ਹੈ ਡਰੱਗਸ ਦੀ, ਉਹ ਤਾਂ ਹੁਣ ਕੁਐਸ਼ ਹੀ ਹੋ ਗਈ ਸਮਝ ਲਓ, ਉਹ ਤਾਂ ਕਲੀਨ ਚਿਟ ਮਿਲ ਗਈ। ਸੁਪਰੀਮ ਕੋਰਟ ਨੇ ਕਹਿਤਾ ਕੋਈ ਐਵੀਡੈਂਸ ਨਹੀਂ, ਦੂਜੇ ਨਹੀਂ ਐਵੀਡੈਂਸ ਨਹੀਂ। ਹੁਣ ਇਹਨੇ ਕਿਹਾ ਕਿ ਡੀਏ ਦਾ ਕੇਸ ਬਣਾਓ। ਆ ਜਿਹੜਾ ਹੁਣ ਪਰਚਾ ਦਿੱਤਾ ਹੈ, ਇਹਦੇ 'ਚ ਡਰੱਗ ਦਾ ਨਾਂ ਹੀ ਨਹੀਂ ਹੈ। ਕੇਸ ਤਾਂ ਬਿਕਰਮ ਦੇ ਆਪ ਬਣਾ ਰਹੇ ਸੀ ਨਾ ਕਿ ਇਹਨੇ ਡਰੱਗ ਖਰੀਦਦਾ ਜੀ, ਡਰੱਗ ਵੇਚਦਾ ਹੈ, ਡਰੱਗ ਲਾਰਡ ਨਾਲ ਮਿਲਦਾ ਹੈ, ਉਹ ਪੈਸਾ ਇਕੱਠਾ ਹੁੰਦਾ ਹੈ, ਉਹ ਪੈਸੇ ਤੋਂ ਅਸੀਂ ਇਹ ਪ੍ਰਾਪਰਟੀ ਲੈ ਰਹੀ ਹੈ ਆਪਣੀ ਕੰਪਨੀ 'ਚ। ਐਸ ਐਫ ਆਈ ਆਰ ਤਾਂ ਇਹਨੇ ਉਹ ਜ਼ਿਕਰ ਹੀ ਨਹੀਂ ਕਿਸੇ ਡਰੱਗ ਦਾ, ਕਿਉਂਕਿ ਹੁਣ ਇਹਨਾਂ ਨੇ ਸੋਚਿਆ ਕਿ ਨਵਾਂ ਕੇਸ ਬਣਾ ਦਈਏ। ਕੰਟੈਂਟ ਉਹੀ ਹੈ ਐਫ ਆਈ ਆਰ ਦਾ ਜਿਹੜਾ ਇਹਨੇ ਸੁਪਰੀਮ ਕੋਰਟ ਪੇਸ਼ ਕੀਤਾ। ਹੁਣ ਨਵਾਂ ਕੀ ਡਰਾਮਾ ਕੀਤਾ ਇਹਨਾਂ ਨੇ? ਇਹਨਾਂ ਨੇ ਇੱਕ ਨਵੀਂ ਇੱਕ ਬਣਾਤੀ ਐਫ ਆਈ ਆਰ, ਜਿੱਥੇ ਕਹਿਤਾ ਕਿ ਪੰਜ ਸੌ ਬਾਰਾਂ ਕਰੋੜ ਰੁਪਇਆ ਤਕਰੀਬਨ, ਜਦੋਂ ਬਿਕਰਮ ਦੋ ਹਜ਼ਾਰ ਸੱਤ ਚ ਬਿਕਰਮ ਮਿਨਿਸਟਰ ਬਣਿਆ, ਉਹਦੇ ਬਾਅਦ ਦੋ ਸਾਲਾਂ ਦੇ ਅੰਦਰ, ਤਿੰਨ ਸਾਲਾਂ ਦੇ ਅੰਦਰ ਪੰਜ ਸੌ ਬਾਰਾਂ ਕਰੋੜ ਰੁਪਇਆ ਸਾਈਪਰਸ ਕੰਪਨੀ, ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ ਚ ਪਾਤਾ ਪੰਜ ਦੋ ਤਿੰਨ ਸਾਲਾਂ 'ਚ। ਪਹਿਲੀ ਗੱਲ, ਬਿਕਰਮ ਦੋ ਹਜ਼ਾਰ ਸੱਤ ਤੋਂ ਇਕੱਲੇ ਦੋ ਦੋ ਸਾਲ ਹੀ ਰਿਹਾ ਸੀ ਮਿਨਿਸਟਰ ਨੌਂ ਤੱਕ, ਉਹਦੇ ਬਾਅਦ ਤਿੰਨ ਸਾਲ ਹੈ ਨਹੀਂ ਸੀ। ਇਹਨਾਂ ਨੇ ਕਹਿਤਾ ਕਿ ਆਹ ਪਾਤਾ ਜੀ ਬਗੈਰ ਸੋਚੇ ਸਮਝੇ, ਜਿਵੇਂ ਮੇਰੇ ਐਫ ਆਈ ਆਰ ਸੀ, ਵੱਡੇ ਬਾਦਲ ਸਾਹਿਬ ਦੀ ਐਫ ਆਈ ਆਰ ਸੀ, ਇਹਨਾਂ ਨੇ ਪਾਰਕਿੰਗ ਲੋਟ ਨਾਈਟ ਪੈਂਤੀ ਸੌ ਕਰੋੜ ਦੇ ਐਫ ਆਈ ਆਰ 'ਚ ਲਿਖਤੇ। ਉਹਦੇ ਬਾਅਦ ਚਲਾਨ ਤੱਕ ਹੈ ਹੀ ਨਹੀਂ ਸੀ, ਕੁਝ ਵੀ ਨਾ ਹੀ ਨਹੀਂ ਸੀ। ਉਹੀ ਚੱਤੋਪਤੀ ਅਸੀਂ ਦੁਨੀਆ ਦੀ ਸੈਰ ਕਰਿਆ, ਪੰਜਾਬ ਦੇ ਸਰਕਾਰ ਤੋਂ ਕਰੋੜਾਂ ਰੁਪਏ ਲੈ ਕੇ ਸੈਰ ਕਰਿਆ ਤੇ ਕੁਝ ਨਹੀਂ ਪਾਇਆ। ਹੁਣ ਇਹਨਾਂ ਨੇ ਕੀ ਆਹੀ ਡਰਾਮਾ ਫਿਰ ਤੋਂ ਕਰਤਾ ਕਿ ਪੰਜ ਸੌ ਬਾਰਾਂ ਕਰੋੜ, ਜਿਹਦੇ ਵਿੱਚੋਂ ਬਾਹਰੋਂ ਹਵਾਲੇ ਤਰ੍ਹਾਂ ਹੀ ਆਇਆ ਕੈਸ਼ ਕੋਈ ਤਕਰੀਬਨ ਇੱਕ ਸੌ ਇਕਾਨਵੇਂ,
ਦੋ ਸੌ ਤਰੇਹਠ ਟੂ
ਦੋ ਸੌ ਛੱਤੀ ਕਰੋੜ,
ਇੱਕ ਸੌ ਇਕਤਾਲੀ ਕਰੋੜ ਹੈ ਸਰ।
ਹਾਂ, ਇੱਕ ਸੌ ਇਕਤਾਲੀ ਕਰੋੜ ਫੰਡਿੰਗ ਆਈ ਆ ਬਾਹਰੋਂ ਸਾਈਪਰਸ ਦੇ ਥਰੂ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ ਤੇ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ ਹੈ, ਬਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ ਦੋ ਹਜ਼ਾਰ ਸੱਤ ਚ ਆਏ ਜੀ, ਉਦੋਂ ਤੇਤੀ ਸਾਲ ਦੀ ਉਮਰ ਸੀ, ਪਹਿਲਾ ਇਲੈਕਸ਼ਨ ਲੜਿਆ, ਪਹਿਲੇ ਸਿਆਸਤ ਚ ਨਹੀਂ ਸੀ। ਦੋ ਹਜ਼ਾਰ ਸੱਤ ਚ ਆਇਆ। ਦੋ ਹਜ਼ਾਰ ਸੱਤ ਤੋਂ ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ, ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ, ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਹੈ, ਉਹਦੇ ਦਸ ਪਰਸੈਂਟ ਸ਼ੇਅਰ ਹੋਲਡਰ ਸੀ, ਡਾਇਰੈਕਟਰ ਸੀ, ਪਰ ਉਹਨਾਂ ਨੇ ਪਹਿਲੇ ਰਿਜ਼ਾਈਨ ਕਰਤਾ ਸੀ। ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ, ਗਿਆਰਾਂ ਪਰਸੈਂਟ ਸ਼ੇਅਰ ਹੋਲਡਰ ਹੈ, ਐਂਸਿਸਟਰਲ ਸ਼ੇਅਰ ਹੋਲਡਰ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਹਜ਼ਾਰ ਸੱਤ ਚ ਸਰਕਾਰ ਆਈ ਸਾਡੀ, ਉਹ ਤੋਂ ਪਹਿਲੇ ਤਾਂ ਕਾਂਗਰਸ ਦੀ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇੱਕ ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣ। ਇੱਕ ਰੁਪਿਆ, ਤੁਸੀਂ ਇੱਕ ਸੌ ਇਕਤਾਲੀ ਗੱਲ ਕਰਦੇ ਹੋ, ਮੈਂ ਇੱਕ ਰੁਪਏ ਦੀ ਗੱਲ ਕਰਦਾ। ਇੱਕ ਡਾਲਰ ਆਇਆ ਹੋਏ, ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ। ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ, ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ। ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ, ਮਲਟੀਨੈਸ਼ਨਲ, ਅਮਰੀਕਾ ਦੀ ਮਲਟੀਨੈਸ਼ਨਲ ਕੰਪਨੀ ਹੈ, ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ, ਫੰਡ ਹੈ। ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, ਪੰਜਾਹ ਹਜ਼ਾਰ ਕਰੋੜ ਦੀ ਸ਼ੇਅਰਾਂ ਵਿੱਚ। ਤੇ ਉਹਨਾਂ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ ਐਨ ਬੀ ਐਫ ਸੀ ਇੰਡੀਆ ਵਿੱਚ, ਜਿਹੜਾ N B F C R B I ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ, ਉਹਦੀ ਮੋਨਿਟਰਿੰਗ ਸਾਰੀ ਚੀਜ਼ ਆਰਬੀਆਈ ਹੁੰਦੀ ਹੈ। ਇੱਕ ਰੁਪਿਆ ਵੀ ਜੇ ਕੋਈ ਆਉਂਦਾ ਹੈ, ਉਹ government of India the clearance, RBI the clearance ਤੋਂ ਇੱਕ ਰੁਪਿਆ ਵੀ ਨਹੀਂ ਆ ਸਕਦਾ, ਜਾਂ ਨਾ ਤੁਸੀਂ ਅੱਜ ਕਿਤੇ ਭੇਜ ਸਕਦੇ ਇੱਕ ਰੁਪਿਆ। ਹੁਣ ਜਿਹੜੀ ਗੱਲ ਕਰ ਰਹੇ ਹੈ, ਉਹ ਗੱਲ ਹੈਗੀ ਦੋ ਹਜ਼ਾਰ ਦੋ ਹਜ਼ਾਰ ਚਾਰ ਦੀ, ਸੌਰੀ, ਦੋ ਹਜ਼ਾਰ ਪੰਜ ਦੀ। ਗਿਆਰਾਂ ਦਸੰਬਰ ਦੋ ਹਜ਼ਾਰ ਪੰਜ, ਜਦੋਂ ਬਿਕਰਮ ਸਿਆਸਤ ਚ ਵੀ ਨਹੀਂ, ਸਾਡੀ ਸਰਕਾਰ ਨਹੀਂ ਸੀ, ਅਸੀਂ ਆਪੋਜੀਸ਼ਨ ਸੀ, ਉਸ ਕੰਪਨੀ ਨੇ ਅਪਰੋਚ ਕੀਤਾ, ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ, ਬਹੁਤ ਕੰਪਨੀਆਂ 'ਚ ਕੀਤਾ, ਰਿਲਾਇੰਸ ਵੀ ਕੀਤਾ, ਉਹਨਾਂ ਸਾਰਿਆਂ 'ਚ ਕੀਤਾ ਕਿ ਸਾਨੂੰ ਅਸੀਂ ਤੁਹਾਡਾ ਪੱਚੀ ਪਰਸੈਂਟ, ਕਿਉਂਕਿ ਇਹ ਡਿਸਟਿਲਰੀ ਬਿਜ਼ਨਸ ਸੀ, ਪੂਰੇ ਯੂਪੀ 'ਚ ਮਾਰਕੀਟ ਸੀ, ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ, ਅਸੀਂ ਪੱਚੀ ਪਰਸੈਂਟ ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ। ਤੇ ਪੈਂਤੀ ਕਰੋੜ ਦੇ ਉਹਨਾਂ ਨੇ ਪੱਚੀ ਪਰਸੈਂਟ ਸ਼ੇਅਰ ਲਿੱਤੇ ਦੋ ਹਜ਼ਾਰ ਪੰਜ 'ਚ। ਬਿਕਰਮ ਕੋਈ ਸਿਆਸਤ 'ਚ ਨਹੀਂ ਸੀ, ਆਪਣੀ ਕੋਈ ਸਰਕਾਰ ਨਹੀਂ ਸੀ, ਤੇ ਪੈਂਤੀ ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜਾ ਐਨਬੀਐਫਸੀ, ਉਹਦੇ ਚ ਐਗਰੀਮੈਂਟ ਹੋਇਆ ਕਿ ਨੱਬੇ ਕਰੋੜ ਰੁਪਏ ਅਸੀਂ ਲੋਨ ਦੇਵਾਂਗੇ, ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਹਿੱਸਾ ਪਾਉਣ ਵਾਸਤੇ। ਆ ਸਾਰਾ ਟ੍ਰਾਂਜੈਕਸ਼ਨ, ਸਾਰਾ ਕੁਝ ਪੈਸਾ ਦੋ ਹਜ਼ਾਰ ਛੱਬੀ ਚ ਹੀ ਆ ਗਿਆ ਸੀ, ਦੋ ਹਜ਼ਾਰ ਛੇ, ਸੌਰੀ, ਦੋ ਹਜ਼ਾਰ ਛੇ ਚ ਆ ਗਿਆ ਸੀ।
ਦੋ ਹਜ਼ਾਰ ਛੇ 'ਚ।
ਹੁਣ ਦੇਖ ਲਓ, ਮੈਂ ਹੈਰਾਨ ਹਾਂ ਇਹਨਾਂ ਤੇ। ਬਿਕਰਮ ਸਿੰਘ ਮਜੀਠੀਆ ਤਾਂ ਸਰਕਾਰ 'ਚ ਹੈ ਨਹੀਂ, ਹਲੇ ਉਹ ਤੀਹ ਸਾਲ ਦਾ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲਾਰਡ ਵੀ ਬਣ ਗਿਆ ਤੇ ਪੰਜ ਸੌ ਕਰੋੜ ਵੀ ਪਾਤਾ। ਝੂਠ ਤੇ ਝੂਠ। ਇੱਕ ਰੁਪਿਆ, ਮੈਂ ਅੱਜ ਫਿਰ ਤੋਂ ਰਿਪੀਟ ਕਰਦਾ, ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ ਦੋ ਹਜ਼ਾਰ ਛੇ ਤੋਂ ਸਾਡੀ, ਸੱਤ ਤੋਂ ਸਾਡੀ ਸਰਕਾਰ ਆਈ ਹੈ, ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਇੱਕ ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਇਹਨਾਂ ਦੀ ਕੰਪਨੀ 'ਚ। ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ? ਦੂਜੀ ਗੱਲ, ਫਿਰ ਇਹਨਾਂ ਨੇ ਕਿਹਾ ਜੀ ਕੈਸ਼ ਪਾਇਆ। ਮੈਂ ਇਹਨਾਂ ਨੂੰ ਦੱਸਣਾ ਚਾਹਣਾ ਹੈ, ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ। ਤੇ ਆ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ? ਕਿਹੜੀ ਟ੍ਰਾਂਜੈਕਸ਼ਨ? ਆ ਸਾਰਾ ਝੂਠ ਬਣਾਇਆ, ਜਿਵੇਂ ਪੈਂਤੀ ਸੌ ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ, ਕਿਉਂਕਿ ਆ ਚਾਹੁੰਦੇ ਆ ਕਿ ਇਹਨੂੰ ਬੇਲ ਨਾ ਮਿਲੇ, ਜੱਜ ਸਾਹਿਬ ਨੂੰ ਕਹਾਂਗੇ ਦੇਖੋ ਜੀ ਪੰਜ ਸੌ ਕਰੋੜ ਆ ਜੀ ਆ ਹੋਇਆ, ਪਰ ਹੈ ਕੁਛ ਨਹੀਂ। ਆ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ ਭਗਵੰਤ ਮਾਨ ਨੂੰ, ਭਗਵੰਤ ਮਾਨ ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ। ਭਗਵੰਤ ਮਾਨ ਨੇ ਫੈਸਲਾ ਕਰਿਆ ਮੈਂ ਤਾਂ ਅੰਦਰ ਕਰਨਾ ਹੀ ਕਰਨਾ, ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਤੇ ਅਫਸਰਾਂ ਹੁਣ ਜਿਹੜਾ ਸਿੱਟ ਵਾਲੇ ਲਾਏ ਕਿਹੜੇ ਆ? ਆ ਜਿਹੜਾ ਸ਼ਰਮਾ ਜਿਹੜਾ ਹੈੱਡ ਹੈ ਇਸ ਸਿੱਟ ਦਾ, ਸਰ ਬੱਚਾ ਬੱਚਾ ਜਾਣਦਾ, ਪਟਿਆਲੇ ਐਸਐਸਪੀ ਜਿਹੜਾ ਹੈਗਾ ਬੱਚਾ ਬੱਚਾ ਜਾਣਦਾ ਆ। ਭਗਵੰਤ ਮਾਨ, ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ, ਜੋ ਲੈਣਾ ਦੇਣਾ ਪਟਿਆਲੇ ਚ, ਉਹਨੂੰ ਪੋਸਟ ਉਸ ਵਾਰ ਰੱਖੀ ਹੈ, ਉਹਨੂੰ ਬਣਾਇਆ ਜਿਹੜਾ ਚੇਤਾ ਹੈ। ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਬੰਸ ਬੈਂਸ, ਜਿਹੜਾ ਐਸਆਈਟੀ ਦੂਜਾ, ਪੰਜ ਸਾਲ ਕਰਪਸ਼ਨ ਦੀ ਜੇਲ੍ਹ ਜੇਲ੍ਹ ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ। ਐ ਜੇ ਬੰਦੇ ਲੱਭੇ ਆ ਜਿਹੜੇ ਆਪ ਚੋਰ ਡਾਕੂ ਹੈ, ਉਹਨਾਂ ਤੋਂ ਮੋਹਰ ਲਵਾਉਣ ਵਾਸਤੇ ਜਿੰਨਾ ਮਰਜ਼ੀ ਕਰ ਲਓ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ? ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ?
ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧੇ ਨੂੰ ਬੁਲਾ ਲਿਆ ਕੱਲ। ਚੱਤੋਪਾਧੇ ਪੁੱਛਣਾ ਚਾਹਣਾ, ਯਾਰ ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧੇ ਨੂੰ ਮੈਂ ਸਵਾਲ ਪੁੱਛਣਾ ਚਾਹਣਾ, ਤੂੰ ਗਿਆ ਸੀ ਪੂਰੇ ਹਿੰਦੁਨੀਆਂ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ, ਜੇ ਉਹ ਬੰਦਾ ਕੋਈ ਬਿਆਨ ਦਿੰਦਾ ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ, ਪਰ ਮੈਂ ਇੰਨਾ ਕਹਿਣਾ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, ਡੇਢ ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ ਇੱਕ ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income tax department.
ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ ਕੀਤਾ। ਐਵੇਂ ਹੀ ਤੁਸੀਂ ਝੂਠ ਬੋਲ ਬੋਲ ਕੇ, ਗੁੰਮਰਾਹ ਕਰਕੇ ਡਰਾਮਾ ਕਰੀ ਜਾਂਦੇ ਹੋ। We accept your challenge. Akali Dal accept ਆਪ ਦਾ ਚੈਲੰਜ। ਅਸੀਂ ਲੋਕਾਂ ਕੋਲੇ ਜਾਵਾਂਗੇ, ਲੋਕਾਂ ਦੀ ਪੂਰੀ ਤੂਫਾਨ ਖੜਾ ਕਰਾਂਗੇ ਕਿ ਇਸ ਲੁਟੇਰੀ ਸਰਕਾਰ ਨੂੰ ਅਸੀਂ ਪੰਜਾਬ ਚੋਂ ਕੱਢਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਕਿਸੇ ਨੂੰ ਕੋਈ ਸਵਾਲ ਪੁੱਛ ਸਕਦੇ?
ਬਾਦਲ ਸਾਹਿਬ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਮੁੱਖ ਮੰਤਰੀ ਵੱਲੋਂ ਤੇ ਬਾਰ-ਬਾਰ ਇੱਕ ਹੀ ਚੀਜ਼ ਨੂੰ ਐਮਫਸਾਈਜ਼ ਕੀਤਾ ਜਾਂਦਾ ਹੈ, ਪੱਕੇ ਪੈਰੀ ਹੈ, ਪੱਕੇ ਪੈਰੀ ਹੈ ਸਾਰਾ ਕੁਝ।
ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਓਪਨ ਚੈਲੰਜ ਕਰਦਾ ਹਾਂ। ਪੱਕੇ ਪੈਰੀ ਤੁਸੀਂ ਇੱਕ ਤੁਸੀਂ ਜੇ ਪੱਕੇ ਪੈਰੀ ਆ ਤਾਂ ਚਲਾਨ ਕਿਉਂ ਨਹੀਂ ਕੀਤਾ? ਚਾਰ ਸਾਲ ਹੋ ਗਏ, ਕਹਿੰਦੇ ਪੱਕੇ ਪੈਰੀ ਆ, ਚਾਰ ਸਾਲ ਹੋ ਗਏ। ਅੱਜ ਤੱਕ ਮੈਂ ਹਿੰਦੁਸਤਾਨ 'ਚ ਦੇਖਿਆ ਕਿ ਐਸਆਈਟੀ ਪੰਜ ਬਣੀਆਂ ਹੋਣ, ਚਾਰ ਸਾਲ ਹੋਣ ਤੇ ਚਲਾਨ ਨਹੀਂ ਪੇਸ਼ ਕੀਤਾ। ਚਲਾਨ ਤਾਂ ਸੱਠ ਦਿਨਾਂ ਚ ਅੰਦਰ ਕੰਪਲਸਰੀ ਹੈ। ਮੈਂ ਤਾਂ ਹੁਣ ਓਪਨ ਚੈਲੰਜ ਹੈ, ਇੱਕ ਰੁਪਿਆ ਦੱਸ ਦਿਓ ਤੁਸੀਂ। ਤੁਸੀਂ ਪੰਜ ਸੌ ਕਰੋੜ ਕਰਦੇ ਆ, ਅਸੀਂ ਇੱਕ ਰੁਪਏ ਦੀ ਚੈਲੰਜ ਕਰਦੇ ਹਾਂ।
ਬਾਦਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਡਰੱਗ ਮਨੀ ਨਹੀਂ ਹੈਗੀ, ਇਹ ਸਾਰੀ ਇਨਕਮ ਪੰਜ ਸੌ ਚਾਲੀ ਕਰੋੜ ਜਿਹੜਾ ਹੈਗਾ, all income tax clear.
ਪਹਿਲੀ ਗੱਲ ਹੈ, ਪੰਜ ਸੌ ਚਾਲੀ ਕਰੋੜ ਇਜ਼ ਗਲਤ ਫਿਗਰ। ਇਹਨਾਂ ਨੇ ਇੱਕ ਸੌ ਇਕਤਾਲੀ ਕਰੋੜ, ਇੱਕ ਸੌ ਇਕਤਾਲੀ ਕਰੋੜ ਕਿਹਾ ਫੋਰਨ ਐਕਸਚੇਂਜ। ਪਹਿਲੀ ਗੱਲ, ਇੱਕ ਰੁਪਿਆ ਨਹੀਂ ਆਇਆ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ, ਇੱਕ ਰੁਪਿਆ ਨਹੀਂ ਆਇਆ। ਦੂਜੀ ਗੱਲ, ਜਿਹੜਾ ਉਹ ਤੋਂ ਪਹਿਲੇ ਆਇਆ, ਮੈਂ ਉਹ ਦੱਸਿਆ, ਉਹ ਉਹਨਾਂ ਨੇ ਸ਼ੇਅਰ ਲਿੱਤੇ ਕੰਪਨੀ, ਜਿਵੇਂ ਬਹੁਤ ਕੰਪਨੀ ਇਨਵੈਸਟ ਕਰਦੀਆਂ ਸਾਰੇ ਕੰਪਨੀਆਂ 'ਚ, ਉਹ ਪੈਂਤੀ ਕਰੋੜ ਹੈ। ਉਹ ਵੀ ਥਰੂ ਚੈੱਕ ਆਇਆ, ਆਰਬੀਆਈ ਕਲੀਅਰੈਂਸ ਥਰੂ ਆਇਆ। ਕੋਈ ਵੀ ਫੋਰਨ ਐਕਸਚੇਂਜ ਇਨਵੈਸਟਮੈਂਟ ਹੁੰਦੀ ਹੈ, ਆਰਬੀਆਈ ਦੇ ਅੰਡਰ ਗਾਈਡਲਾਈਨਸ ਦਾ ਅਪਰੂਵਲ ਤਾਂ ਹੁੰਦਾ ਆਰਬੀਆਈ ਤੋਂ, ਇਕੱਲੇ ਐ ਨਹੀਂ ਕਰ ਸਕਦਾ ਕੋਈ।
ਮਾਨ ਸਾਹਿਬ, ਜਿਹੜੀ ਇਹ ਸ਼ੈਲ ਕੰਪਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਚਾਰ ਸ਼ੈਲ ਕੰਪਨੀਆਂ ਬਣਾਈਆਂ ਔਰ ਉਸ ਦੇ ਵਿੱਚ ਕਹਿੰਦੇ ਫੰਡਿੰਗ।
ਮੈਂ ਤੁਹਾਨੂੰ ਇੱਕ ਸ਼ੈਲ ਕੰਪਨੀ ਦੱਸ ਦਿਓ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਹੈ। This is not a shell company. This is a multi billion dollar investment company which invest Asia ਵਿੱਚ ਪੰਜਾਹ ਹਜ਼ਾਰ ਕਰੋੜ ਦੇ ਇਨਵੈਸਟਮੈਂਟਸ ਹੈ ਉਹਨਾਂ ਦੀਆਂ। ਇਹਨਾਂ ਦੇ ਆਫਿਸਿਸ ਨਿਊਯਾਰਕ, ਆਪਣਾ ਜਿਹੜਾ ਹੈਗਾ ਹਾਂਗਕਾਂਗ, ਸਿਓਲ ਤੇ ਸਿੰਗਾਪੁਰ, ਸਾਰੀ ਜਗ੍ਹਾ ਤੇ ਉਹਨਾਂ ਦੇ ਆਫਿਸਿਸ ਹੈ। ਦੇ ਇਨਵੈਸਟਡ ਪੱਚੀ ਪਰਸੈਂਟ ਸ਼ੇਅਰ, ਉਹ ਵੀ ਦੋ ਹਜ਼ਾਰ ਚਾਰ ਚ, ਪੰਜ ਚ, ਜਦੋਂ ਕੋਈ ਲੈਣਾ ਦੇਣਾ ਨਹੀਂ ਸਰਕਾਰ ਦਾ। ਆਪੋਜੀਸ਼ਨ ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਦੋਂ, ਤੇ ਕਿਵੇਂ ਕਹਿ ਸਕਦੇ ਆ? ਵਿਕਰਮ ਪੋਲਿਟਿਕਸ ਵੀ ਨਹੀਂ ਸੀ ਉਦੋਂ, ਤਾਂ ਪੋਲਿਟਿਕਸ ਵਿੱਚ ਵੀ ਹੈ ਨਹੀਂ ਸੀ ਉਦੋਂ, ਪੜ੍ਹ ਕੇ ਆਇਆ ਸੀ ਤੇ ਆਪਣਾ ਕ- ਕੰਮ ਕਰਦਾ ਸੀ। ਹਾਂ, ਤੇ ਕੀ ਗੱਲਾਂ ਕਰੀ ਜਾਂਦੇ ਹੋ?
Sukhbir ਜੀ,
Badal Sahib, if you can elaborate ਥੋੜਾ ਜਿਹਾ ਹਿੰਦੀ ਦੇ ਵਿੱਚ ਫॉर ਨੈਸ਼ਨਲ ਚੈਨਲਸ as well.
Sukhbir ਜੀ, ਤੁਸੀਂ ਪੁਰਾਣੇ ਕੇਸਾਂ ਦੀ ਗੱਲ ਕੀਤੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਦੌਰਾਨ ਤੁਹਾਡੇ ਪਰ, ਬਾਦਲ ਸਾਹਿਬ, ਤੁਹਾਡੇ ਮਾਤਾ ਜੀ ਤੇ ਹੋਰ ਵੀ ਬਹੁਤ ਅਕਾਲੀ ਲੀਡਰਾਂ ਪਰ ਪਰਚੇ ਦਰਜ ਹੋਏ ਆ, ਵੀ ਉਸ ਕੇਸ ਦੇ ਵਿੱਚ ਤੁਹਾਡਾ ਜਿਹੜਾ ਉਦੋਂ ਆਈਓ ਸੀਗਾ, ਐਸਪੀਐਸ ਜਿਹੜੇ ਸੀਗੇ ਸੁਰਿੰਦਰਪਾਲ ਸਿੰਘ, ਉਹ ਵੀ ਹੋਸਟਾਈਲ ਹੋ ਗਏ, ਚਟੋਪਾਧਿਆ ਵੀ ਹੋਸਟਾਈਲ ਹੋ ਗਏ, ਬਹੁਤ ਅਫਸਰ ਹੋਸਟਾਈਲ ਹੋਏ ਸੀਗੇ ਉਦੋਂ।
ਹੂੰ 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 ਹੋਸਟਾਈਲ ਨਹੀਂ ਹੋਏ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਸਬੂਤ ਨਹੀਂ ਸੀ ਉਹਨਾਂ ਕੋਲੇ। ਜਿਹੜਾ ਤੁਸੀਂ ਲਿਖ ਦੋਗੇ, ਫੋਰ ਐਗਜ਼ਾਮਪਲ ਤੁਸੀਂ ਕਹਿ ਦੋਗੇ ਕਿ ਜੀ ਪੰਜ ਸੌ ਕਰੋੜ ਰੁਪਇਆ ਤੁਹਾਡੇ ਅਕਾਊਂਟ ਚਲਾ ਗਿਆ, ਪ੍ਰੂਫ ਤਾਂ ਤੁਹਾਨੂੰ ਕਰਨਾ ਪੈਣਾ ਨਾ ਵਿਜੀਲੈਂਸ ਵਾਲਿਆਂ ਨੂੰ ਕਿ ਪੰਜ ਸੌ ਕਰੋੜ ਤੁਹਾਡੇ ਖਾਤੇ 'ਚ ਜੇ ਗਿਆ ਹੀ ਨਹੀਂ, ਤੁਹਾਡੇ ਕੋਲੇ ਆਇਆ ਨਹੀਂ। ਜੱਜ ਕੀ ਕਹਿੰਦਾ? ਉਹਨਾਂ ਨੇ ਕੀ ਕਿਹਾ ਕਿ ਸਾਡੀ ਤਾਂ ਮਜਬੂਰੀ ਸੀ ਜੀ, ਸਾਨੂੰ ਤਾਂ ਕਰਨਾ ਪਿਆ।
ਨਹੀਂ, ਉਦੋਂ ਸਾਰੇ ਪੁਲਿਸ ਅਧਿਕਾਰੀਆਂ ਨੇ ਇੱਕ ਵਿਅਕਤੀ ਵਿਸ਼ੇਸ਼ ਦਾ ਨਾਮ ਲਿਆ ਸੀਗਾ ਜੀ, ਤੇ ਬਾਅਦ ਚੋਂ ਜਦ ਤੁਹਾਡੀ ਸਰਕਾਰ ਸਰਕਾਰ ਆਈ, ਤੁਸੀਂ ਵੀ ਉਸ ਬੰਦੇ ਪਰ ਪਰਚਾ ਦਰਜ ਕੀਤਾ।
ਹੁਣ
ਹੁਣ ਵੀ ਮੇਰਾ ਸਵਾਲ ਜਿਹੜਾ ਹੈਗਾ ਉਹ ਇਹ ਹੈ ਕਿ ਤੁਸੀਂ ਕਹਿ ਰਹੇ ਕਿ ਅਫਸਰ ਆ ਜਿਹੜੇ ਉਹ ਝੂਠੇ ਪਰਚੇ ਦਰਜ ਕਰ ਰਹੇ ਨੇ। ਹੁਣ ਵੀ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਮਿਸਿਜ ਦੇ ਖਿਲਾਫ ਤੁਹਾਡੇ ਕੋਲ ਸਬੂਤ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਜੇਕਰ ਤੁਹਾਡੀ ਸਰਕਾਰ ਆਉਂਦੀ ਆ, ਤੁਸੀਂ ਉਹਨਾਂ ਪਰ ਕਾਰਵਾਈ ਕਰੋਗੇ ਕਿ ਸੁਰਿੰਦਰਪਾਲ ਉਹਨਾਂ ਦਾ ਫਲਾਣੇ ਨੂੰ ਛੱਡ ਦੋਗੇ ਉਹਨਾਂ ਨੂੰ?
ਨੋ ਨੋ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ। ਸਾਡੇ ਕੋਲੇ ਐਕਚੁਅਲ ਸਬੂਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿਵੇਂ ਤੀਹ ਪਰਸੈਂਟ ਵਾਪਸ ਆਉਂਦਾ ਹੈ ਐਡਵਰਟਾਈਜ਼ਮੈਂਟ ਦਾ, ਸਾਰੇ ਪਤਾ। ਤੁਹਾਨੂੰ ਪਤਾ ਹੈ ਕਿ ਕਿਸੇ ਚੀਜ਼ 'ਚ ਕਿਵੇਂ ਪੈਸੇ ਆਉਂਦੇ ਆ, ਬੱਚੇ ਬੱਚੇ ਨੂੰ ਪਤਾ ਹੈ। ਆ ਜਿਹੜੀਆਂ ਜ਼ਮੀਨ ਦੇ ਟ੍ਰਾਂਜੈਕਸ਼ਨ ਹੋ ਰਹੇ ਆ, ਆ ਕੀ ਹੋ ਰਿਹਾ, ਸਾਰਿਆਂ ਨੂੰ ਪਤਾ ਹੈ। ਤੋ ਇਸ ਕਰਕੇ ਸਾਡੇ ਕੋਲੇ ਅਸੀਂ ਜੋ ਕਰਾਂਗੇ, ਪਹਿਲੇ ਵੀ ਅਸੀਂ ਕੋਈ ਝੂਠੇ ਨਹੀਂ ਕੀਤੇ, ਸ਼ੋਰ ਸ਼ਾਟ ਜੋ ਕਰਾਂਗੇ ਸ਼ੋਰ, ਸਾਡੇ ਇਹਦੇ ਪ੍ਰੂਫ ਹੈ। ਨਾ ਅਸੀਂ ਝੂਠੇ ਪਹਿਲੇ ਕੀਤੇ, ਨਾ ਕਰਨੇ ਆ। ਆ ਜਿਹੜੇ ਲੋਕ ਆ ਸੋਚਦੇ ਆ ਕਿ ਝੂਠੇ ਕੇਸ ਕਰਕੇ ਸਾਡਾ ਅਕਾਲੀ ਦਲ ਦਾ ਜਿਹੜਾ ਤੂਫਾਨ ਹੈ ਜਾਂ ਅਕਾਲੀ ਦਲ ਰੀਜਨਲ ਪਾਰਟੀਆਂ ਨੂੰ ਖਤਮ ਕਰਨਾ, ਜੋ ਮਰਜ਼ੀ ਜ਼ੋਰ ਲਾ ਲਿਓ। ਕੈਪਟਨ ਅਮਰਿੰਦਰ ਸਿੰਘ ਨੇ ਵੀ ਜ਼ੋਰ ਲਾਇਆ ਸੀ, ਸਾਨੂੰ ਅੰਦਰ ਕੀਤਾ ਸੀ, ਸਰਕਾਰ ਬਣਾਈ ਸੀ ਅਸੀਂ।
ਨਹੀਂ, ਹੁਣ ਜਿਹੜੀ ਜਿਹੜੀ ਨਵੀਂ ਸਰਕਾਰ ਦਾ ਤੁਸੀਂ ਥੋੜਾ ਜਿਹਾ ਇਸ਼ਾਰਾ ਦੇ ਰਹੇ ਹੋ, ਉਹ ਕੱਲਿਆਂ ਦੀ ਸਰਕਾਰ ਆਏਗੀ ਜਾਂ ਬੀਜੇਪੀ ਨਾਲ ਮਿਲ?
ਹੁਣ ਤੁਸੀਂ ਅੱਜ ਦਾ ਟੌਪ ਹੈ, ਅੱਜ ਅੱਜ ਦਾ ਟੌਪਿਕ ਹੋਰ ਹੈ ਜੀ, ਉਹ ਆਪਾਂ ਕਿਸੇ ਹੋਰ।